ਆਸ ਹੀ ਨਾ ਰੱਖੋ ਵੀ ਮੈਂ ਉਹਦੇ ਕੋਲੋਂ ਰਿਸਪੈਕਟ ਲੈਣੀ ਹੈ, ਇੱਜ਼ਤ ਲੈਣੀ ਹੈ। ਜਿੰਨੀ ਅਸੀਂ ਡਿਜ਼ਰਵ ਕਰਦੇ ਹਾਂ, ਜੇ ਓਨੀ ਨਾ ਮਿਲੇ ਤੇ ਫਿਰ ਸਾਨੂੰ ਦੁੱਖ ਹੁੰਦਾ। ਕਿਤੇ ਘਰ ਜਾਂਦੇ ਹਾਂ ਅਸੀਂ, ਬੜੇ ਤਿਆਰ ਹੋ ਕੇ ਜੀ ਚੱਲੇ ਆ ਉੱਥੇ, ਅਗਲਾ ਉਧਰ ਆਦਰੀ ਘੁੰਮਦਾ ਫਿਰੇ, ਕੋਲ ਹੀ ਨਾ ਬੈਠੇ ਤੇ ਮਨ ਦੁਖੀ ਹੁੰਦਾ। ਇਦਾਂ ਦੀ ਆਸ ਰੱਖ ਕੇ ਹੀ ਨਾ ਜਾਈਏ ਵੀ ਉੱਥੋਂ ਇੰਨਾ ਕੋਈ ਸਤਿਕਾਰ ਕਰੇਗਾ। ਚੁੱਪ ਚਾਪ ਨਾਰਮਲ ਚਲੇ ਜਾਈਏ, ਫਿਰ ਕੋਈ ਗੱਲ ਨਹੀਂ। ਕੋਈ ਦਵੇ ਸਤਿਕਾਰ ਬਹੁਤਾ, ਨਾ ਦਵੇ, ਨਹੀਂ ਦਿੰਦਾ ਤੇ ਫਿਰ ਬੰਦਾ ਆਪੇ ਹੀ ਪਿੱਛੇ ਹੋ ਜਾਂਦਾ, ਦੁੱਖ ਨਹੀਂ ਹੁੰਦਾ। ਪਹਿਲਾਂ ਹੀ ਨਾ ਕਿਤੇ ਬਹੁਤਾ ਬੁੜਕ ਕੇ ਜਾਂ ਤਿਆਰ ਹੋ ਕੇ ਵੀ ਹਾਂ ਬਈ ਹੁਣ ਤੇ ਉੱਥੇ ਆ ਮਿਲਣਾ। ਨਹੀਂ ਨਹੀਂ, ਜੇ ਉਹ ਚੀਜ਼ ਨਾ ਮਿਲੇ ਫਿਰ ਦੁੱਖ ਹੁੰਦਾ। ਇਸ ਕਰਕੇ ਮਹਾਰਾਜ ਕਹਿੰਦੇ ਇਹ ਚੀਜ਼ਾਂ ਨੂੰ ਸਾੜ ਦੇ। ਇੱਕ ਇੱਥੇ ਲਿਖਿਆ ਉਪਮਾ, ਉਪਮਾ ਮਤਲਬ ਵਡਿਆਈ, ਇੱਕ ਲਿਖਿਆ ਚਤਰਾਈ। ਚਤਰਾਈ ਵੀ ਹੁਣ ਦੁਨੀਆ ਦੇ ਵਿੱਚ ਸਾਧ ਸੰਗਤ ਇਹਦੀ ਵੀ ਮਾੜੀ ਜਿਹੀ ਵਿਚਾਰ ਕਰ ਲੈਂਦੇ ਆ। ਚਤਰਾਈ ਵੀ ਬਹੁਤ ਚੱਲਦੀ ਹੈ। ਅਸੀਂ ਕਹਿੰਦੇ ਆ ਵੀ ਮੈਂ ਬੜਾ ਚਤਰ ਹਾਂ। ਧਿਆਨ ਦੇਣਾ, ਚਤਰਾਈ ਦੀ ਹੱਦ ਕੋਈ ਨਹੀਂ।